ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਆਪਾਂ ਗੱਲ ਕਰਾਂਗੇ ਡਰ। ਡਰ ਇੱਕ ਸਾਡੇ ਮਨ ਦੀ ਭਾਵਨਾ ਹੈ, ਇਸ ਤੋਂ ਉੱਪਰ ਇਹਦਾ ਕੋਈ ਵਜੂਦ ਨਹੀਂ ਹੁੰਦਾ। ਤੇ ਤੁਸੀਂ ਜੇ ਕਦੇ ਕੋਈ ਕੰਮ ਸ਼ੁਰੂ ਕਰਨਾ ਤੇ ਉਸ ਤੋਂ ਪਹਿਲਾਂ ਤੁਸੀਂ ਡਰ ਰਹੇ ਹੋ ਕਿ ਪਤਾ ਨਹੀਂ ਜੇ ਮੈਂ ਸਫਲ ਨਾ ਹੋਇਆ ਤਾਂ ਲੋਕ ਮੈਨੂੰ ਕੀ ਕਹਿਣਗੇ, ਰਿਸ਼ਤੇਦਾਰ ਮੈਨੂੰ ਕੀ ਕਹਿਣਗੇ, ਪਰਿਵਾਰਕ ਮੈਂਬਰ ਮੈਨੂੰ ਕੀ ਕਹਿਣਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਵੀ ਤੁਸੀਂ ਕੰਮ ਕਰਨ ਜਾ ਰਹੇ ਹੋ, ਜਿਹੜੇ ਕੰਮ ਬਾਰੇ ਤੁਸੀਂ ਸੋਚਿਆ, ਉਸ ਨੂੰ ਘੱਟ ਤੋਂ ਘੱਟ ਦਸ ਦਿਨ ਉਹਦਾ ਵਿਸ਼ਲੇਸ਼ਣ ਕਰੋ ਕਿ ਤੁਸੀਂ ਉਹ ਕੰਮ ਕਿਉਂ ਕਰਨਾ ਚਾਹੁੰਦੇ ਹੋ। ਕੀ ਉਹ ਕੰਮ ਤੁਹਾਨੂੰ ਪਸੰਦ ਹੈ? ਕੀ ਉਹ ਕੰਮ ਤੁਸੀਂ ਤਾਂ ਕਰਨਾ ਚਾਹੁੰਦੇ ਹੋ ਕਿ ਤੁਹਾਨੂੰ ਤੁਹਾਡੇ ਰਿਸ਼ਤੇਦਾਰਾਂ, ਭੈਣ ਭਰਾਵਾਂ, ਪਰਿਵਾਰਕ ਮੈਂਬਰਾਂ ਵੱਲੋਂ ਪ੍ਰੈਸ਼ਰ ਦਿੱਤਾ ਜਾ ਰਿਹਾ? ਕਿ ਜਾਂ ਉਹ ਤੁਸੀਂ ਕੰਮ ਤਾਂ ਕਰਨਾ ਚਾਹੁੰਦੇ ਹੋ ਕਿ ਤੁਹਾਨੂੰ ਕਦੇ ਕਿਸੇ ਨੇ ਡਿੱਗ ਪੈਣ ਦਾ ਤਾਅਨਾ ਮਾਰਿਆ ਸੀ? ਜਦੋਂ ਤੁਸੀਂ ਕਰ ਲਿਆ ਐਨਾਲਿਸਿਸ, ਜੇ ਤਾਂ ਪਹਿਲੀ ਤੇ ਤੀਜੀ ਕੈਟਾਗਰੀ ਹੈ, ਫਿਰ ਤਾਂ ਤੁਸੀਂ ਪੱਕਾ ਸਫਲ ਹੋਵੋਗੇ ਉਹਦੇ 'ਚ, ਕਿਉਂਕਿ ਜਾਂ ਤਾਂ ਬੰਦਾ ਜਿੱਦ ਨਾਲ ਕੰਮ ਕਰ ਸਕਦਾ ਤੇ ਜਾਂ ਫਿਰ ਸ਼ੌਂਕ ਨਾਲ। ਕਿਸੇ ਦੇ ਪ੍ਰੈਸ਼ਰ 'ਚ ਆ ਕੇ ਤਾਂ ਆਪਾਂ ਕੋਈ ਕੰਮ ਕਰ ਨਹੀਂ ਸਕਦੇ। ਤੁਸੀਂ ਆਪਣੇ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਕੰਮ ਕੋਈ ਵੀ ਹੋ ਸਕਦਾ, ਉਹ ਛੋਟੇ ਤੋਂ ਛੋਟਾ ਵੀ ਹੋ ਸਕਦਾ, ਵੱਡੇ ਤੋਂ ਵੱਡਾ ਵੀ ਹੋ ਸਕਦਾ, ਉਸ ਡਰ ਨੂੰ ਬਿਲਕੁਲ ਖਤਮ ਕਰ ਦੇਣਾ। ਡਰ ਕੁਛ ਵੀ ਨਹੀਂ ਆ, ਤੁਹਾਡੇ ਇੱਕ ਮਨ ਦੀ ਭਾਵਨਾ ਹੈ। ਜਦੋਂ ਉਹ ਦੂਰ ਹੋ ਜਾਏਗੀ, ਉਦੋਂ ਤੁਸੀਂ ਸਫਲਤਾ ਵੱਲ ਤੁਰ ਪਓਗੇ। ਉਹ ਪਹਿਲਾ ਕਦਮ ਹੋਵੇਗਾ ਤੁਹਾਡਾ। ਜਿਹੜਾ ਡਰ ਹੈ, ਇਹ ਸ਼ੰਕਾ ਲੈ ਕੇ ਆਉਂਦਾ, ਜੇ ਮੈਂ ਸਫਲ ਨਾ ਹੋਇਆ ਲੋਕ ਮੈਨੂੰ ਕੀ ਕਹਿਣਗੇ, ਜੇ ਮੈਂ ਅਸਫਲ ਹੋ ਗਿਆ ਮੇਰਾ ਪੈਸੇ ਦਾ ਨੁਕਸਾਨ ਹੋ ਜਾਵੇਗਾ, ਕਿਉਂਕਿ ਐਦਾਂ ਦਾ ਹਜੇ ਹੋਇਆ ਤਾਂ ਕੁਛ ਵੀ ਨਹੀਂ, ਤੁਸੀਂ ਤਾਂ ਕੰਮ ਸ਼ੁਰੂ ਹੀ ਨਹੀਂ ਕੀਤਾ। ਇਸ ਲਈ ਕੀ ਹੈ, ਇਸ ਭਾਵਨਾ ਨੂੰ ਬਿਲਕੁਲ ਖਤਮ ਕਰਨਾ, ਪਹਿਲਾਂ ਆਪਣੇ ਆਪ ਤੇ ਐਨਾਲਿਸਿਸ ਕਰਨਾ ਕਿ ਕੀ ਉਹ ਤੁਸੀਂ ਕੰਮ ਖੁਸ਼ੀ-ਖੁਸ਼ੀ ਕਰ ਰਹੇ ਹੋ, ਪ੍ਰੈਸ਼ਰ 'ਚ ਕਰ ਰਹੇ ਹੋ ਜਾਂ ਫਿਰ ਜਿੱਦ 'ਚ ਕਰ ਰਹੇ ਹੋ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪਹਿਲੀ ਤੇ ਤੀਜੀ ਕੈਟਾਗਰੀ ਦੇ ਵਿੱਚ ਤੁਸੀਂ ਸਫਲ ਜ਼ਰੂਰ ਹੋ ਜਾਓਗੇ। ਪ੍ਰੈਸ਼ਰ 'ਚ ਬੰਦਾ ਸਫਲ ਬਹੁਤ ਘੱਟ ਹੁੰਦਾ। ਇਸ ਡਰ ਨੂੰ ਖਤਮ ਕਰਨਾ ਤੇ ਮੈਂ ਤੁਹਾਨੂੰ ਇੱਕ ਗੁਰਬਾਣੀ ਦੀ ਪੰਕਤੀ ਦੱਸਣੀ ਹੈ, ਬਸ ਤੁਹਾਨੂੰ ਇਹ ਡਰ ਜਿਹੜਾ ਉਹ ਦੂਰ ਦੂਰ ਤੱਕ ਵੀ ਨੇੜੇ ਨਹੀਂ ਰਹਿਣਾ, ਕਿਉਂਕਿ ਗੁਰੂ ਸਾਹਿਬ ਨੇ ਇੱਕ ਛੋਟੇ ਜਿਹੇ ਸ਼ਬਦਾਂ 'ਚ ਸਮਝਾਇਆ, ਨਿਸਚੈ ਕਰ ਆਪਣੀ ਜੀਤ ਕਰੋ। ਜਦੋਂ ਤੁਸੀਂ ਨਿਸ਼ਚਿਤ ਕਰ ਲਿਆ, ਫਿਰ ਤੁਹਾਡੀ ਜਿੱਤ ਪੱਕੀ ਹੈ। ਜਿੱਤ ਦਾ ਪਹਿਲਾ ਕਦਮ ਹੁੰਦਾ ਜਦੋਂ ਤੁਸੀਂ ਨਿਸ਼ਚਿਤ ਕਰ ਲੈਂਦੇ ਹੋ, ਸਾਰੇ ਡਰਾਂ ਨੂੰ, ਸਾਰੇ ਵਹਿਮਾਂ ਭਰਮਾਂ ਨੂੰ ਦੂਰ ਕਰ ਦਿੰਦੇ ਹੋ ਤੇ ਸਾਰੀ ਸ਼ਕਤੀ ਤੁਸੀਂ ਆਪਣੀ ਕੰਮ ਤੇ ਲਾਉਣੀ ਸ਼ੁਰੂ ਕਰ ਦਿੰਦੇ ਹੋ ਜਦੋਂ ਤੁਹਾਡਾ ਡਰ ਖਤਮ ਹੋ ਜਾਂਦਾ।
ਨਿਸ਼ਚਿਤ ਕਰਨਾ, ਨਿਸ਼ਚੈ ਕਰਨਾ ਤੇ ਆਪਣੀ ਜਿੱਤ ਜਿਹੜੀ ਉਹ ਪੱਕੀ ਕਰਨੀ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਫਰੋਲੀਏ ਤਾਂ ਉਹਨਾਂ ਨੇ ਜਿੰਨੀਆਂ ਜੰਗਾਂ ਜਿੱਤੀ ਕੀਤੀਆਂ, ਸੌਰੀ, ਜਿੰਨੀਆਂ ਜੰਗਾਂ ਕੀਤੀਆਂ ਓਨੀਆਂ ਜਿੱਤੀਆਂ ਵੀ, ਕੋਈ ਨਹੀਂ ਹਾਰੀ, ਕਿਉਂਕਿ ਮਨ ਜੀਤੇ ਜੱਗ ਜੀਤ। ਧੰਨਵਾਦ ਜੀ। ਜਾਣਕਾਰੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੱਸਿਓ ਕਿ ਅੱਗੇ ਤੋਂ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਪਾਉਂਦੇ ਰਹੀਏ। ਜੇਕਰ ਨਾ ਪਸੰਦ ਆਵੇ, ਕੋਈ ਕਮੀ ਲੱਗੇ ਤਾਂ ਉਹ ਵੀ ਜ਼ਰੂਰ ਦੱਸਿਓ। ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਹੱਸਦੇ ਰਹੋ, ਆਬਾਦ ਰਹੋ, ਖੁਸ਼ ਰਹੋ। ਚੜ੍ਹਦੇ ਲਹਿੰਦੇ ਪੰਜਾਬੀਓ, ਆਬਾਦ ਰਹੋ ਹਮੇਸ਼ਾ।